ਇਸ ਟਾਈਮ ਆਪਾਂ ਲਾਈਵ ਦਿਖਾ ਰਹੇ ਹਾਂ ਤੁਹਾਨੂੰ ਸ਼ੰਭੂ ਬਾਰਡਰ ਤੇ ਕੀ ਸਥਿਤੀ ਹੈ। ਇੱਥੇ ਸਰਦਾਰ ਮਨਜੀਤ ਸਿੰਘ ਰਾਏ ਆਏ ਨੇ, ਜੋ ਕਿ ਕਿਸਾਨ ਯੂਨੀਅਨ ਦੇ ਉੱਘੇ ਲੀਡਰ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਰਾਏ ਸਾਹਿਬ ਨਾਲ ਤਾਂ ਮੈਂ ਗੱਲਬਾਤ ਪਹਿਲਾਂ ਵੀ ਕਈ ਵਾਰ ਕੀਤੀ ਆ, ਉਹ ਬਹੁਤ ਵਧੀਆ ਸਾਡੇ ਨਾਲ ਸਹਿਯੋਗ ਕਰਦੇ ਨੇ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਰਾਏ ਸਾਹਿਬ, ਹੁਣ ਮੀਟਿੰਗ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸਲ ਦੇ ਵਿੱਚ ਜਿਹੜੀ ਗੱਲ ਹੈ, ਮੀਟਿੰਗ ਹਲੇ ਜਿਹੜੀ ਕੇਂਦਰ ਸਰਕਾਰ ਨਾਲ ਨਹੀਂ ਚੱਲ ਰਹੀ, ਉਹ ਲੋਕਲ ਪ੍ਰਸ਼ਾਸਨ ਨਾਲ ਚੱਲ ਰਹੀ ਹੈ। ਕੇਂਦਰ ਸਰਕਾਰ ਨਾਲ ਮੀਟਿੰਗ ਕਰਨ ਜੇ ਸਾਡੇ ਪੈਨਲ ਨੇ ਜਾਣਾ, ਪਰ ਉਹ ਅਸੀਂ ਵਾਰ-ਵਾਰ ਕਹਿ ਰਹੇ ਸਾਂ ਕਿ ਅਸੀਂ ਮੀਟਿੰਗ ਕਰਨ ਨੂੰ ਤਿਆਰ ਹਾਂ। ਇਸ ਕਰਕੇ ਅਸੀਂ ਆਪਣੇ ਸਾਰੇ ਕਿਸਾਨਾਂ ਤੋਂ ਮਨਜ਼ੂਰੀ ਲਈ ਸੀ ਵੀ ਅੱਜ ਦਾ ਸਮਾਂ ਸਾਨੂੰ ਉਹਨਾਂ ਨੂੰ ਦੇਣਾ ਚਾਹੀਦਾ, ਤਾਂ ਕਿ ਜਿਹੜਾ ਉਹ ਲੋਕਾਂ ਦੇ ਵਿੱਚ ਭਰਮ ਪੈਦਾ ਕਰ ਰਹੇ ਨੇ ਕਿ ਅਸੀਂ ਤਾਂ ਮੀਟਿੰਗ ਕਰਨ ਨੂੰ ਤਿਆਰ ਹਾਂ ਜੀ। ਦੇਖੋ, ਕਿਸਾਨ ਬਜ਼ਿੱਦ ਹੋਏ ਨੇ, ਕਿਸਾਨ ਉੱਗਰ ਹੋਏ ਨੇ, ਇਸ ਕਰਕੇ ਕਿਉਂਕਿ ਉਹਨਾਂ ਦੇ ਅਨੁਰਾਗ ਠਾਕੁਰ ਦਾ ਬਿਆਨ ਆਇਆ ਕਿ ਅੰਦਰ ਆਉਣਗੇ ਅਰਾਜਕਤਾ ਫੈਲੂਗੀ। ਇਹ ਲੋਕ ਅਰਾਜਕਤਾ ਫੈਲਾਉਣ ਵਾਲੇ ਨੇ। 2020-21 ਦੇ ਵਿੱਚ ਜਦੋਂ ਕਰੋਨਾ ਕਾਲ ਦੇ ਵਿੱਚ ਇਹਨਾਂ ਕੋਲੋਂ ਆਕਸੀਜਨ ਨਹੀਂ ਪੂਰੀ ਹੋਈ ਦਿੱਲੀ 'ਚ, ਤੇ ਸਾਡੇ ਐਸਕੇਐਮ ਨੇ 25 ਸਿਲੰਡਰ ਭੇਜੇ ਸੀ, ਮੈਨੂੰ ਪਤਾ, ਮੇਰੇ ਰਾਹੀਂ ਗਏ ਸੀ, ਔਰ ਉਦੋਂ ਅਸੀਂ ਅੰਦਰ ਆਕਸੀਜਨ ਦਿੱਤੀ ਉਹਨਾਂ ਨੂੰ। ਫਿਰ ਮੈਂ ਇਹ ਦੱਸਣਾ ਚਾਹੁੰਦਾ ਵੀ ਜਦੋਂ ਇਹਨਾਂ ਦੇ ਕੋਲੋਂ ਡੈੱਡ ਬੋਡੀ ਦੇ ਸੰਸਕਾਰ ਨਹੀਂ ਹੋਏ, ਸਾਡੇ ਵਲੰਟੀਅਰ ਜਾ ਕਰਕੇ ਆਏ। ਇਹ ਲੋਕ ਅਰਾਜਕਤਾ ਫੈਲਾਉਂਦੇ ਨੇ, ਇਹ ਹੜਦੁੰਗ ਮਚਾਉਂਦੇ ਨੇ ਕਿ ਆਹ ਲੋਕ ਮਕਾਉਂਦੇ ਨੇ। ਦੇਖੋ, ਇਹਨਾਂ ਨੇ ਹੜਦੁੰਗ ਜਿਹੜਾ ਮਚਾਇਆ ਹੋਇਆ, ਆਹ ਦੇਖੋ ਸਾਡੇ ਵੀਰ ਦੇ ਇੱਧਰ ਆਹ ਦੇਖੋ ਭੈਣ, ਇਹ ਜਿਹੜੀਆਂ ਬੁਲਟ ਜਿਹੜੀਆਂ ਚਲਾ ਰਹੇ ਆ ਉਹ, ਅੱਗੇ ਬੁਲਟ ਹੁੰਦੀ ਸੀ ਤੇ ਉਹ ਮਾੜਾ ਜਿਹਾ ਧੱਫੜ ਪੈਂਦਾ ਸੀ, ਪਰ ਹੁਣ ਉਹ ਜਿਹੜਾ ਬੁਲਟ ਭੇਜ ਰਹੇ ਨੇ ਉਹ ਜ਼ਖਮੀ ਕਰ ਰਹੇ ਨੇ। ਇਹ ਦੇਖੋ, ਚਮੜੀ ਫਟਦੀ ਹੈ, ਫ੍ਰੈਕਚਰ ਹੁੰਦੇ ਆ, ਤੇ ਇਹ ਲੋਕਤੰਤਰ ਹੈ, ਇਹ ਲੋਕਤੰਤਰ ਦਾ ਘਾਤ ਕੀਤਾ ਹੋਇਆ, ਇਹ ਸਾਡੀ ਬੋਲਣ ਦੀ ਆਜ਼ਾਦੀ ਖੋਈ ਜਾ ਰਹੀ।
ਇੱਕ ਨਾ ਮੈਂ ਤੁਹਾਨੂੰ ਅਕਸਰ ਦੇਖਦਾ ਹੁੰਨਾ, ਤੁਸੀਂ ਆਪਣੇ punjab ਦਾ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਪਲੇਅਰ ਸੀ ਸ਼ਾਹਕੋਟ ਦਾ, ਸੰਦੀਪ ਨੰਗਲ ਅੰਬੀਆਂ, ਉਹਦੀ ਗੱਲ ਤੁਸੀਂ ਟੀਵੀ ਤੇ ਵੀ ਕੀਤੀ, ਉਹਦੇ ਸੰਸਕਾਰ ਤੇ ਵੀ ਕੀਤੀ, ਉਹਦੇ ਭੋਗ ਤੇ ਵੀ ਕੀਤੀ। ਜਿਹੜੀਆਂ ਆਪਣੀਆਂ ਹੁਣ ਮੰਗਾਂ ਨੇ, ਇਹਨਾਂ ਵਿੱਚ 2022 ਦਾ ਜਿਹੜਾ ਆਪਣਾ ਦੌਰ ਗੁਜ਼ਰਿਆ, ਬਹੁਤ ਮਾੜਾ ਦੌਰ ਗੁਜ਼ਰਿਆ, ਜਿਹਦੇ ਵਿੱਚ ਦੀਪ ਸਿੱਧੂ, ਸੰਦੀਪ ਨੰਗਲ ਅੰਬੀਆਂ ਅਤੇ ਸਿੱਧੂ ਮੂਸੇਵਾਲਾ, ਤਿੰਨ ਬਹੁਤ ਵਧੀਆ ਨੌਜਵਾਨ punjab ਦੇ ਗਏ ਨੇ। ਉਹਨਾਂ ਦੀ ਮੌਤ ਦਾ ਜ਼ਿੰਮੇਵਾਰੀ ਦੀ ਕੀ ਕਹਿੰਦੇ ਗੱਲ ਕਰੋਗੇ, ਉਹਦੀ ਵੀ ਮੰਗ ਰੱਖੋਗੇ?
ਦੇਖੋ, ਅਸੀਂ ਬਿਲਕੁਲ ਪਹਿਲੇ ਦਿਨ ਤੋਂ ਆਵਾਜ਼ ਉਠਾਉਂਦੇ ਆਏ ਹਾਂ ਕਿ ਇਹ ਜੋ ਕੁਝ ਹੋ ਰਿਹਾ ਹੈ ਵਰਤਾਰਾ ਠੀਕ ਨਹੀਂ ਹੋ ਰਿਹਾ। ਇਹ ਜਿਹੜੇ ਨੌਜਵਾਨ ਆਪਣੀ ਕੌਮ ਦੀ, ਆਪਣੇ ਕਿੱਤੇ ਦੀ, ਆਪਣੇ ਏਰੀਏ ਦੀ ਗੱਲ ਕਰਦੇ ਆ, ਉਹਨਾਂ ਲੋਕਾਂ ਤੇ ਸਰਕਾਰ ਜਿਹੜੀ ਉਹ ਜ਼ਬਰ ਕਰਾਉਂਦੀ ਹੈ। ਇੱਕ ਸਾਜ਼ਿਸ਼ ਦੇ ਤਹਿਤ ਜਿਹੜੇ ਉਹ ਨੌਜਵਾਨ ਆ, ਉਹ ਸਾਰੇ ਹੀ ਸਾਡੇ, ਚਾਹੇ ਉਹ ਕਬੱਡੀ ਦਾ ਪਲੇਅਰ ਹੋਵੇ, ਚਾਹੇ ਸਾਡਾ ਸਿੰਗਰ ਵੀਰ ਹੋਵੇ, ਚਾਹੇ ਸਾਡਾ ਦੀਪ ਸਿੱਧੂ ਵੀਰ ਜਿਹੜਾ ਐਕਟਰ ਵੀਰ ਸਾਡਾ, ਉਹ ਸਾਰੇ ਜਿਹੜੇ ਆ ਉਹ punjab ਦੀ ਗੱਲ ਕਰਨ ਵਾਲੇ ਸਨ। ਸੋ ਉਹਨਾਂ ਨੂੰ ਜਿਹੜਾ ਸ਼ਹੀਦ ਕਰਾਉਣਾ ਹੈ, ਇਹ ਪਾਲਿਸੀ ਹੈ, ਦੋਹਰੀ ਨੀਤੀ ਹੈ ਸਰਕਾਰਾਂ ਦੀ। ਸੋ ਅਸੀਂ ਉਹਦੀ ਮੈਂ ਸਾਜ਼ਾਂ ਦਾ ਨਿੰਦਾ ਵੀ ਕਰਦਾ ਰਿਹਾ। ਮੈਂ ਬਹੁਤ ਵਾਰ ਕਿਹਾ ਕਿ ਜਿਹੜਾ ਨੰਗਲ ਅੰਬੀਆਂ ਸਾਡਾ ਨੌਜਵਾਨ ਸੀਗਾ ਕਬੱਡੀ ਦਾ, ਕਿਉਂਕਿ ਅੰਦੋਲਨ ਦੇ ਵਿੱਚ ਮਾਂ ਧਰਤੀ ਦੇ ਵਾਰਸਾਂ ਦੇ ਲੰਗਰ ਚੱਲਦਾ ਸੀ, ਉਹ ਇਹਨਾਂ ਮੁੰਡਿਆਂ ਨਾਲ ਸੀ ਜਿਹੜੇ ਕਬੱਡੀ ਵਾਲੇ ਸਨ ਸਾਡੇ। ਸੋ ਮੈਂ ਬਹੁਤ ਵਾਰ ਕਿਹਾ ਆ, ਹੁਣ ਜਿਸ ਦਿਨ ਦੇਵੀ ਦਿਆਲ ਜੀ ਦੇ ਮੈਂ ਗਿਆ ਸੀ ਸੰਸਕਾਰਾਂ ਤੇ, ਸੌਰੀ ਭੋਗ ਤੇ, ਅੰਤਿਮ ਅਰਦਾਸ, ਮੈਂ ਉਧਰ ਵੀ ਸਟੇਜ ਤੋਂ ਕਹਿ ਕੇ ਆਇਆ ਵੀ ਉਹਨਾਂ ਦੇ ਪਰਿਵਾਰ ਦੇ ਨਾਲ ਡਟ ਕੇ ਖੜ੍ਹੇ ਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਡਿਊਟੀ ਬਣਦੀ ਹੈ ਸਰਕਾਰਾਂ ਦੀ ਵੀ ਜੇ ਕਿਤੇ ਜ਼ਿਆਦਤੀ ਹੁੰਦੀ ਆ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਵਾਇਆ ਜਾਵੇ। ਸੋ ਇਹ ਕੋਝੀਆਂ ਚਾਲਾਂ ਨੇ ਸਰਕਾਰ ਦੀਆਂ, ਇਹ ਦੋਹਰੀ ਨੀਤੀ ਹੈ ਵੀ ਜਿਹੜਾ ਆਵਾਜ਼ ਰੀਣ ਕੋ ਉਠਾਉਂਦਾ ਉਹਨੂੰ ਨੱਪ ਲਓ, ਦੱਬ ਲਓ।
ਉਹਨਾਂ ਦੇ ਇਨਸਾਫ ਦੀ ਗੱਲ ਵੀ ਕਰੀਏ ਤਾਂ ਪਿੱਛੇ ਜੇ ਜਲੰਧਰ ਦੇ ਵਿੱਚ ਜਿਮਨੀ ਚੋਣ ਸੀ ਤਾਂ ਉੱਥੇ ਇੱਕ ਜਾਣੇ ਦੀ ਗ੍ਰਿਫਤਾਰੀ ਹੁੰਦੀ ਆ ਸੁਰਜਨ ਚੱਠੇ ਦੀ, ਪਰ ਸੱਬਾ ਥਿਆੜਾ ਸਭ ਉਹ ਦੇਖੋ ਜੀ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ, ਸਾਡੇ ਨਾਲ ਮੇਜ਼ਬਾਨ ਨੇ ਕਿਸਾਨ ਯੂਨੀਅਨ ਦੇ ਪ੍ਰਧਾਨ।
ਆਹ ਦੇਖੋ ਫਿਰ ਡਰੋਨ।
ਇੱਧਰ ਡਰੋਨ punjab ਦੇ ਏਰੀਏ ਦੇ ਵਿੱਚ ਆ ਕੇ ਡਰੋਨ ਰਾਹੀਂ ਇੱਥੇ ਅਥਰੂ ਗੈਸ ਦਾ ਗੋਲਾ ਸੁੱਟਿਆ ਜਾਂਦਾ, ਜਿਹਨੂੰ ਟੀਅਰ ਗੈਸ ਕਹਿੰਦੇ ਆ, ਜੋ ਕਿ ਨੌਜਵਾਨਾਂ ਦੇ ਬਹੁਤ ਜ਼ਖਮ ਕਰ ਰਿਹਾ ਤੇ ਅੱਖਾਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪਾ ਰਿਹਾ। ਇਸ ਤਰ੍ਹਾਂ ਦਾ ਮਾਹੌਲ ਕਦੇ ਬਾਰਡਰ ਤੇ ਪਾਕਿਸਤਾਨ ਤੇ ਵੀ ਨਹੀਂ ਹੋਇਆ, ਕਿਉਂਕਿ ਸ਼ਾਮ ਨੂੰ 5 ਵਜੇ ਉੱਥੇ ਵੀ ਪਰੇਡ ਹੁੰਦੀ ਆ, ਗੇਟ ਖੁੱਲ੍ਹਦੇ ਨੇ, ਇੱਕ ਦੂਜੇ ਨੂੰ ਜੱਫੀਆਂ ਪਾਈਆਂ ਜਾਂਦੀਆਂ ਨੇ, ਪਰ ਇੱਥੇ ਇੱਕ ਦੂਜੇ ਦੇ ਗੋਲੀਆਂ ਵਰਜਾਈਆਂ ਜਾ ਰਹੀਆਂ ਨੇ। ਇਹਨਾਂ ਲੋਕਾਂ ਨੂੰ ਇਹ ਦੱਸਣਾ ਚਾਹੀਦਾ ਵੀ ਇਹ ਪੰਜਾਬੀ ਨੇ, ਇਹੀ ਬਾਰਡਰਾਂ ਤੇ ਖੜਦੇ ਨੇ ਜਾ ਕੇ, ਪਰ ਜੇ ਇਹ ਵਿਚਰ ਗਏ ਤਾਂ ਔਖਾ ਹੋ ਜਾਣਾ ਖੱਟਰ ਦੀ ਸਰਕਾਰ ਨੂੰ।
ਦੇਖੋ, ਇਹ ਬਿਲਕੁਲ ਕਲੀਅਰ ਕੱਟ ਹੈ ਕਿ ਇਹ ਜਿਹੜੇ ਸਾਡੇ ਲੋਕ ਇਹ ਹਮੇਸ਼ਾ ਦੇਸ਼ ਲਈ ਲੜੇ ਨੇ, ਬਾਰਡਰਾਂ ਤੇ ਰਾਖੀ ਕੀਤੀ ਹੈ ਔਰ ਦੇਸ਼ ਦਾ ਢਿੱਡ ਭਰਿਆ। ਸੋ ਇਹਨਾਂ ਨਾਲ ਇਹ ਜ਼ਿਆਦਤੀ ਕਰੂਗਾ, ਜ਼ਿਆਦਾ ਸਮਾਂ ਨਹੀਂ ਚੱਲਣੀ। ਮੈਂ ਪਹਿਲਾਂ ਵੀ ਆਖਿਆ ਕਿ ਭਾਈ ਇਹ ਸਰਕਾਰ ਨੂੰ ਇਹ ਜ਼ਿਆਦਤੀ ਇਹਨਾਂ ਦੀ ਜ਼ਿਆਦਾ ਸਮਾਂ ਨਹੀਂ ਚੱਲੇਗੀ, ਨਹੀਂ ਚੱਲੇਗੀ ਜੀ।
ਇਸੇ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ ਮਾਂ ਖੇਡ ਦੇ ਜਾਫੀ ਜੋ ਕਿ ਸੰਦੀਪ ਨੰਗਲ ਅੰਬੀਆਂ ਦੀ ਗੱਲ ਕਰ ਰਹੇ ਸੀ। ਆਪਾਂ ਦੱਸਿਆ ਤੁਹਾਨੂੰ ਕਿ ਜਦੋਂ ਜਲੰਧਰ ਦੇ ਵਿੱਚ ਜਿਮਨੀ ਚੋਣ ਸੀ ਤਾਂ ਉਹਨਾਂ ਸੰਦੀਪ ਦੀ ਵਾਈਫ ਜਾ ਕੇ ਬੀਬੀ ਗੁਰਪ੍ਰੀਤ ਕੌਰ, ਡਾਕਟਰ ਗੁਰਪ੍ਰੀਤ ਕੌਰ ਨੂੰ ਮਿਲੇ ਤਾਂ ਉਹਦੀ ਸੁਰਜਨ ਚੱਠੇ ਦੀ ਗ੍ਰਿਫਤਾਰੀ ਹੋ ਜਾਂਦੀ ਆ। ਪਰ ਸੁਰਜਨ ਚੱਠੇ ਤੋਂ ਬਿਨਾਂ ਮੇਨ ਨਾਮ ਜੋ ਲੈ ਆਏ ਸੀਗੇ ਉਹ ਆਇਆ ਸੀ ਸੱਬੇ ਥਿਆੜੇ ਦਾ, ਇੱਕ ਸੁੱਖੇ ਮਾਨ ਦਾ ਤੇ ਉਸ ਤੋਂ ਬਿਨਾਂ ਇੱਕ ਸਨਾਵਰ ਸਿੰਘ ਢਿੱਲੋਂ ਦਾ। ਉਹਨਾਂ ਤਿੰਨਾਂ ਚੋਂ ਨਾ ਤਾਂ ਕਿਸੇ ਨੂੰ ਲੁੱਕ ਆਊਟ ਨੋਟਿਸ ਜਾਰੀ ਹੋਇਆ, ਨਾ ਉਹਨਾਂ ਦੀ ਗ੍ਰਿਫਤਾਰੀ ਪਾਈ ਗਈ ਹੈ ਅਤੇ ਨਾ ਹੀ ਹੁਣ ਤੱਕ ਪਤਾ ਲੱਗ ਸਕਿਆ ਇਹ ਕਾਰਨ ਕੀ ਸੀ। ਉਹਦੇ ਬਾਰੇ ਤੁਸੀਂ ਕੀ ਦੱਸਣਾ ਚਾਹੋਗੇ?
ਦੇਖੋ, ਇਹ ਸਰਕਾਰਾਂ ਦੀ ਸਾਰੀ ਜਿਹੜੀ ਵੋਟ ਬੈਂਕ ਦੀ ਰਾਜਨੀਤੀ ਖੇਡਦੇ ਆ। ਜਦੋਂ ਇਲੈਕਸ਼ਨ ਆਈਆਂ ਉਦੋਂ ਇਹਨਾਂ ਨੇ ਇੱਕ ਸੱਜਣ ਨੂੰ ਪਕੜ ਕੇ ਤਾਂ ਇਹ ਆਖ ਦਿੱਤਾ ਕਿ ਅਸੀਂ ਸੰਦੀਪ ਨੰਗਲ ਅੰਬੀਆਂ ਦੇ ਪਰਿਵਾਰ ਨੂੰ ਇਨਸਾਫ ਦਵਾਵਾਂਗੇ, ਪਰ ਮੁੜ ਕੇ ਅੱਜ ਤੱਕ ਕੋਈ ਖੋਜ ਨਹੀਂ ਵੀ ਹੁਣ ਤੱਕ ਕੀ ਕੀਤਾ ਹੈ, ਉਹਦੇ ਬਾਰੇ ਕੀ ਗੱਲ ਆਈ ਆ, ਕੀ ਇਨਫੋਰਮੇਸ਼ਨ ਆ, ਕਿੱਥੇ ਕੁ ਤੱਕ ਇਹ ਕੇਸ ਪਹੁੰਚਿਆ। ਸੋ ਅਸੀਂ ਤਾਂ ਹੀ ਵਾਰ-ਵਾਰ ਕਿਹਾ ਵੀ ਜੇਕਰ ਸਰਕਾਰਾਂ ਇਸ ਗੱਲ 'ਚ ਢਿੱਲ ਵਰਤਣਗੀਆਂ ਤਾਂ ਫਿਰ ਸਰਕਾਰਾਂ ਨਾਲ ਸਿੱਧੇ ਹੋ ਕੇ punjab ਸਰਕਾਰ ਨਾਲ ਵੀ ਸਿੱਧਾਂਗੇ।
ਅੱਛਾ ਜੀ, ਹੁਣ ਜਾਣੀ ਕਿ ਕਿਸਾਨ ਯੂਨੀਅਨ ਕਹਿੰਦੀ ਆ ਵੀ ਮਾਂ ਖੇਡ ਕਬੱਡੀ ਦਾ ਜੋ ਖਿਡਾਰੀ ਗਿਆ ਉਹਦਾ ਵੀ ਇਨਸਾਫ ਲੈਣਾ, ਸਿੱਧੂ ਮੂਸੇਵਾਲੇ ਦਾ ਵੀ ਇਨਸਾਫ ਲੈਣਾ। ਇਸ ਕਰਕੇ ਕਿਸਾਨ ਯੂਨੀਅਨ ਨੇ ਦੋ ਮੰਗਾਂ ਹੋਰ ਆਪਣੀਆਂ ਪਾ ਲਈਆਂ ਨੇ। ਆਓ ਹੁਣ ਤੁਹਾਨੂੰ ਅਸੀਂ ਦਿਖਾਉਂਦੇ ਆ ਲਾਈਵ ਕਿੱਦਾਂ ਸਾਡੇ ਲੋਕਾਂ ਦੇ ਉੱਤੇ ਗੋਲੇ ਦਾਰੇ ਜਾ ਰਹੇ ਨੇ, ਟੀਅਰਸ ਜਿਹਨੂੰ ਆਪਾਂ ਅਥਰੂ ਗੈਸ ਕਹਿੰਦੇ ਆ। ਉਹ ਦੇਖੋ ਜੀ ਸਾਹਮਣੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਉਹਨਾਂ ਦੀ ਮਾਈਕ ਦੇ ਵਿੱਚ ਆਵਾਜ਼ ਵੀ ਆ ਰਹੀ ਹੋਊਗੀ। ਬਹੁਤ ਜ਼ਿਆਦਾ ਗਲਤ ਤਰੀਕੇ ਨਾਲ, ਤਸ਼ੱਦਦ ਦੇ ਤਰੀਕੇ ਨਾਲ ਵਰਤੇ ਜਾ ਰਹੇ ਨੇ ਗੋਲੇ। ਬਸ ਅਸੀਂ ਇਹੀ ਚਾਹੁੰਦੇ ਹਾਂ ਕਿ ਸ਼ਾਂਤੀ ਨਾਲ, ਭਲੇ ਮਾਨਸੀ ਨਾਲ ਬਾਰਡਰ ਖੁੱਲ ਜਾਵੇ ਤੇ punjab ਦੇ ਲੋਕ ਟਿੱਕਰੀ ਬਾਰਡਰ, ਸਿੰਘੂ ਬਾਰਡਰ ਤੇ ਆਪਣਾ ਮੁਜ਼ਾਹਰਾ ਜਾ ਕੇ ਕਰ ਸਕਣ ਜਾਂ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤਾਂ ਜੋ ਇਹ ਆਪਣਾ ਸਾਰਾ ਕੁਝ ਇੱਥੋਂ ਚੱਕ ਕੇ ਘਰੇ ਚਲੇ ਜਾਣ। ਇੱਥੇ ਹੋਰ ਵੀ ਬਜ਼ੁਰਗ ਖੜੇ ਨੇ, ਆਪਾਂ ਉਹਨਾਂ ਬਜ਼ੁਰਗਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਨਹੀਂ, ਉਰੇ ਕਈ ਬੰਦੇ ਇਹਨਾਂ ਗੱਲ ਕਰਨ ਤੋਂ ਗੁਰੇਜ਼ ਵੀ ਕਰਦੇ ਨੇ, ਪਤਾ ਨਹੀਂ ਕੀ ਚੱਕਰ ਹੈ। ਆਪਾਂ ਇੱਕ ਬਾਈ ਜੀ ਨਾਲ ਗੱਲ ਕਰਦੇ ਹਾਂ। ਇੱਥੇ punjab ਨਾ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਲੋਕ ਵੰਡੀਆਂ ਤਾਂ ਬਥੇਰੀਆਂ ਪਾਉਂਦੇ ਨੇ, ਇੱਥੇ ਵੰਡੀਆਂ ਨਹੀਂ ਪੈ ਸਕਦੀਆਂ। ਉਹ ਵੰਡੀਆਂ ਦਾ ਕਾਰਨ ਇਹ ਆ ਕਿ ਹਰਮੰਦਰ ਸਾਹਿਬ ਦੀ ਜਦੋਂ ਨੀਂਹ ਰੱਖੀ ਸੀ ਤਾਂ ਸੰਤ ਮੀਆਂ ਮੀਰ ਨੇ ਰੱਖੀ ਸੀ। ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਭਾਈ ਭਾਈ ਆ। ਵੀਰ ਦੇ ਮੈਂ ਸਮੋਸਾ ਖਾ ਕੇ ਆਇਆ ਜਾ ਕੇ ਜੀਪ ਕੋਲ, ਵੀਰ ਸਮੋਸੇ ਲੈ ਕੇ ਆਇਆ, ਨਾਲੇ ਮੁਸਲਿਮ ਭਾਈਚਾਰੇ ਨੂੰ ਸੰਬੰਧ ਰੱਖਦਾ। ਵੀਰ ਨੂੰ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਇਸ ਅੱਜ ਦੇ ਘੱਲੂਘਾਰੇ ਨੂੰ ਕਿਵੇਂ ਦੇਖਦੇ ਹੋ?
हाँ जी सर, ये जो यहाँ पे हो रहा है ये सरासर गलत हो रहा है। ऐसा नहीं होना चाहिए। इतनी जोर ज़्यादती किसानों के साथ में नहीं होनी चाहिए, क्योंकि ये कहीं बाहर के नहीं है, अपने देश के नागरिक है, अपने देश के लोग हैं। और यहाँ पे जो अपने जो सरकार जिस तरह का रवैया अपना रही है, आंसू गैस के गोले दाग रही है, इतनी नाइंसाफ़ी नहीं होनी चाहिए। ਜਿਹੜੀ मांग है वो नाजायज़ नहीं है, जायज़ मांगे हैं, वो जायज़ मांगे उनको मानना चाहिए।
मैं अपने पास जो व्यक्ति खड़े हैं वो हिंदी में बात कर रहे हैं, इसलिए हिंदी में भी संबोधन कर देते हैं। उन्होंने ये भी पूछना चाहते हैं हम कि ये जो सेंटर की सरकार है, इसने पहले 370 हटाई, वहां पे मुसलमानों के साथ बहुत ज्यादा धक्का हुआ। आप समझ सकते हैं कि punjab के साथ भी ऐसे ही धक्का हो रहा है?
जी, punjab के साथ भी सरासर नाइंसाफ़ी हो रही है, बहुत ज़्यादा धक्का हो रहा है, ऐसा नहीं होना चाहिए।
तो आप इस आंदोलन में पूरा साथ दोगे किसानों का?
कंधे से कंधा मिला के साथ खड़े हैं, पहले भी साथ खड़े थे और अभी भी साथ खड़े हैं।
रोजाना लंगर चलेगा यहाँ?
रोजाना आएंगे जी।
आप कहाँ से रहने वाले हो, कहाँ से आए हो?
कुरुक्षेत्र से बिलोंग करता हूँ जी, अभी जीरकपुर से आया।
अच्छा, वाया जीरकपुर होके आए हो, कुरुक्षेत्र से रहने वाले हो। आपका बात करने के लिए, pendu tv के साथ बात करने के लिए धन्यवाद।